ਵਰਚੂਅਲ ਕਿਸਾਨ ਮੇਲਾ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤਹਿਤ ਆਨਲਾਈਨ ਲਗਾਇਆ ਗਿਆ, ਜਿਸ ਦੇ ਚਲਦਿਆਂ ਮਿਨੀ ਤਸਕਰੇਜ਼ ਹੁਸ਼ਿਆਰਪੁਰ ਵਿਖੇ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਦੀ ਅਗਵਾਈ ਵਿੱਚ ਇਲਾਕੇ ਦੇ ਕਿਸਾਨ ਸ਼ਾਮਿਲ ਹੋਏ। ਇਸ ਮੌਕੇ ਉੱਤੇ ਉਹਨਾਂ ਨੇ ਸਿਵਲ ਪ੍ਰਸ਼ਾਸਨ ਵੱਲੋਂ A D C Amit Kumar Panchal, S D M Major Amit Mahajan, chairman improvement Rakesh Marwaha, Brahm Kumar Jimp ਆਦਿ ਹਾਜ਼ਰ ਸਨ।
ਬੈਠੇ ਨੇ ਆਸ਼ੂ ਜੀ, ਉਹਨਾਂ ਨੇ ਜਿ ਸਾਡੇ ਫੂਡ ਮਿਨਿਸਟਰ ਸਾਹਿਬ ਜਿਸ ਹਿੰਮਤ ਨਾਲ ਇਸ ਕੋਵਿਡ ਦੇ ਸਮੇਂ, ਜਦੋਂ ਬੜੀ ਔਖੀ ਸੀ ਔਰ ਲੋਕ ਸਮਝਦੇ ਸੀ ਕਿ ਪਤਾ ਨਹੀਂ ਕੈਸੇ ਕਿਸਾਨੀ ਦੀ ਆਪਣੀ ਕਣਕ ਅ, ਬ- ਅ, ਕਣਕ ਕੈਸੇ ਚੱਕੀ ਜਾਊਗੀ, ਇਹਨਾਂ ਨੇ ਆਪਣੇ ਮੰਡੀਆਂ ਦੇ ਰਾਹੀਂ ਇੱਕ ਦਾਣਾ ਨਹੀਂ ਕਣਕ ਦਾ ਕਿਤੇ ਵੀ ਰਹਿਣ ਦਿੱਤਾ। ਇਹ ਸੀ ਕਿ ਸਾਡੀ ਗੋਡਾਊਨ ਭਰੇ ਹੋਏ ਸੀ। ਜ਼ਰੂਰ ਮੈਂ ਵੀ ਉੱਥੇ ਪ੍ਰਾਈਮ ਮਿਨਿਸਟਰ ਨੂੰ ਕਈ ਚਿੱਠੀਆਂ ਲਿਖੀਆਂ, ਮਿਨਿਸਟਰ ਨੂੰ, ਸਾਰੇ ਸਾਡੇ ਸਾਰੇ ਮਿਨਿਸਟਰ ਗਏ ਆਪਣੇ ਆਪਣੇ ਮਹਿਕਮੇ ਅਨੁਸਾਰ ਕਹਿਣ ਲਈ ਕਿ ਚੱਕੋ ਚੱਕੋ, ਖਰਾਬ ਹੋ ਰਿਹਾ ਸਾਡੀ ਕਣਕ, ਭੇਜੋ। ਇਹਦਾ ਕੁਦਰਤ ਨੇ ਕੋਵਿਡ ਵਿਆਪੀ ਔਰ ਕੋਵਿਡ ਦੇ ਵਿੱਚ ਇੱਥੇ ਕਿਤੇ ਕਿਤੇ ਸਾਨੂੰ ਲੋਕਾਂ ਨੂੰ ਇੱਥੇ ਰਾਸ਼ਨ ਦੇਣਾ ਪਿਆ, ਉਰੇ ਵੀ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਵੀ। ਔਰ ਤਾਂ ਵੀ ਇਹਦੇ ਬਾਵਜੂਦ ਕਿ ਅਸੀਂ ਭੇਜੀ ਗਏ ਇੱਥੋਂ ਟ੍ਰੇਨਾਂ ਦੇ ਟ੍ਰੇਨ, ਫੇਰ ਵੀ ਸਾਡੇ ਕੋਲ ਸਾਡੇ ਗੋਡਾਊਨ ਦੇ ਵਿੱਚ ਆਪਣੇ ਕਣਕ ਇੱਥੇ ਪਈ ਹੈ। ਲੇਕਿਨ ਉਹ ਕੀਤੀ ਕਿਹਨੇ ਔਰ ਕਿਹਨੇ ਇਸ ਨੂੰ ਦੇਸ਼ ਨੂੰ ਇਸ ਔਖੀ
ਤੋਂ ਬਾਅਦ ਜੋ ਮੁਸ਼ਕਲਾਂ ਪਿਛਲੇ ਸਾਲ ਆਈਆਂ ਵਾ, ਐਰਕਾਂ ਵੀ ਆਉਣਗੀਆਂ। ਪਿਆਰੇ ਕਿਸਾਨ ਭਰਾਓ, ਵੀਰੋ, ਭੈਣੋ, ਭਰਾਓ, ਔਰ ਮੈਂ ਕਹੂੰਗਾ ਅਹ ਸਾਰੇ ਜੋ ਸੁਣ ਰਹੇ ਆ, ਮੰਤਰੀ ਸਾਹਿਬਾਨ ਔਰ ਅਫਸਰ ਸਾਹਿਬ, ਸਾੜਿਆ ਨਾ ਜਾਵੇ। ਖੁਸ਼ੀ ਦੀ ਗੱਲ ਇਹ ਕਿ ਪਰਾਲੀ ਤੋਂ ਸੰਭਾਲਣ ਦੀ ਜੋ ਟੈਕਨੋਲੋਜੀ ਆ, ਉਹ 'ਚ ਕਈ ਸੋਧਾਂ ਹੋਈਆਂ, ਕੋਈ ਤਰੱਕੀ ਹੋਈ, ਮਾਨ ਵੀ ਮਿਲੀ, ਕਈ ਕਿਸਾਨਾਂ ਨੇ ਭਰੋਸਾ ਵੀ ਦਵਾਇਆ। ਅਸੀਂ ਇੱਕ ਕਲੱਬ ਵੀ ਬਣਾ ਲਈ ਕਿਸਾਨ ਭਰਾਵਾਂ ਦੀ, ਔਰ ਜੋ ਬਹੁਤ ਐਕਟਿਵ ਆ, ਔਰ ਗੌਰਮੈਂਟ ਵੀ ਬਹੁਤ ਜ਼ਿਆਦਾ ਸਹਾਇਤਾ ਕਰਦੀ ਕਿਸਾਨ ਭਰਾਵਾਂ ਨੂੰ। ਅੱਜ ਦੇ ਹਾਲਾਤ 'ਚ ਇਹ ਤੋਂ ਜ਼ਿਆਦਾ ਸਹਾਇਤਾ ਕਰਨੀ ਮੇਰੇ ਖਿਆਲ ਮੁਸ਼ਕਲ ਹੋਊਗੀ। ਤੇ ਨਿੱਜੀ ਖੇਤਰ ਤੋਂ ਵੀ ਨਵੇਂ ਸੰਦ ਆਏ, ਉਹ ਨਵੇਂ ਸੰਦ ਕਾਫੀ ਅੱਛੇ ਆ, ਬਟ ਉਹ 'ਚ ਇੱਕ ਖਿਆਲ ਰੱਖਣ ਵਾਲੀ ਗੱਲ ਇਹ ਆ ਕਿ ਵੱਡੇ ਟਰੈਕਟਰ ਚਾਹੀਦੇ ਆ। ਔਰ ਮੈਂ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਆਪਾਂ ਕੰਬਾਈਨਾਂ ਚਲਾਉਂਦੇ ਕਿਰਾਏ ਉੱਤੇ, ਉਸ ਤਰ੍ਹਾਂ ਹੀ ਇਹਨਾਂ ਸੰਦਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰੀਏ। ਸਾਰੇ ਆਪਣਾ ਖਰੀਦਣਾ ਨਾ ਸ਼ੁਰੂ ਕਰੀਏ, ਆਪਣੇ ਅੱਗੇ ਹੀ ਮੈਕਨਾਈਜੇਸ਼ਨ ਦੇ ਵਿੱਚ ਕਾਫੀ ਪੈਸੇ ਲੱਗੇ ਆ। ਇੱਥੇ ਨਾਲ ਹੀ ਇਹ ਮੈਂ ਸਾਂਝਾ ਕਰਨਾ ਚਾਹੁੰਦਾ ਕਿ ਅਸੀਂ ਸ਼ੁਰੂ ਤੋਂ ਦੱਸ ਰਹੇ ਹਾਂ।
ਚ ਇੱਕ ਬਹੁਤ ਵੱਡਾ ਕਿਸਾਨ ਮੇਲਾ ਜਿਹੜਾ ਲੱਗਦਾ ਹੈ, ਅੱਜ ਕਰੋਨਾ ਕਰਕੇ, ਕੋਵਿਡ ਨਾਈਨਟੀਨ ਕਰਕੇ ਇਹ ਵਰਚੁਅਲ ਜਿਹੜੀ ਇੱਕ ਕਿਸਾਨ ਮੇਲਾ ਸੀ ਐਮ ਸਾਹਿਬ ਨੇ ਅੱਜ ਸ਼ੁਰੂਆਤ ਕੀਤੀ ਹੈ। ਤੁਸੀਂ ਦੇਖਿਆ ਹੋਣਾ ਕਿ ਐਕਸਪਰਟ ਜਿਹੜੇ ਨੇ ਉਹਨਾਂ ਨੇ ਵੀ ਆਪਣੀ ਗੱਲ ਕੀਤੀ ਔਰ ਜਾਖੜ ਸਾਹਿਬ ਨੇ ਵੀ ਕੀਤੀ, ਸਾਰਿਆਂ ਨੇ ਗੱਲ ਕੀਤੀ, ਪਰ ਜਿਹੜੀ ਸੀ ਐਮ ਸਾਹਿਬ ਨੇ ਗੱਲ ਕੀਤੀ ਹੈ, ਤੁਸੀਂ ਬੜੇ ਧਿਆਨ ਨਾਲ ਸੁਣੀ ਹੈ। ਉਹ ਇਸ ਤਰ੍ਹਾਂ ਲੱਗ ਰਿਹਾ, ਤੁਸੀਂ ਜਿੱਦਾਂ ਮਹਿਸੂਸ ਕਰਦੇ ਹੋਵੋਗੇ ਕਿ ਸ਼ਾਇਦ ਅੱਜ ਸੀ ਐਮ ਸਾਹਿਬ ਅਗਰੈਸਿਵ ਹੋ ਕੇ ਬੋਲ ਰਹੇ ਨੇ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਅਗਰੈਸਿਵ ਨਹੀਂ ਸੀ, ਇਮੋਸ਼ਨਲ ਸੀ ਕਿ ਜਦੋਂ ਪੰਜਾਬ ਦੇ ਹਿੱਤਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬ ਦੀ ਕਿਸਾਨੀ ਦੀ ਗੱਲ ਆਉਂਦੀ ਹੈ, ਜਾਂ ਜਿੱਥੇ ਸਾਡਾ ਪੰਜਾਬੀ ਦੁਖੀ ਹੁੰਦਾ ਹੈ, ਸਾਡਾ ਕਿਸਾਨ ਵੀਰ ਦੁਖੀ ਹੁੰਦਾ ਹੈ, ਤੇ ਅੱਜ ਤੁਸੀਂ ਮਾਨਯੋਗ ਮੁੱਖ ਮੰਤਰੀ ਨੂੰ ਬੋਲਦੇ ਹੋਏ ਸੁਣਿਆ ਹੈ ਕਿ ਉਹਨਾਂ ਨੂੰ ਕਿੰਨਾ, ਚਾਹੇ ਉਹ ਪਾਣੀਆਂ ਦੀ ਗੱਲ ਸੀ, ਅੱਜ ਕਿਸਾਨੀ ਦੀ ਗੱਲ ਹੈ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਵਿਚਾਰ ਦਿੱਤੇ ਨੇ। ਔਰ ਇਹ ਬੜੀ ਅੱਜ ਮੈਂ ਕਹਿ ਸਕਦਾ ਕਿ ਰਾਜਨੀਤੀ ਇਹਦੇ ਤੇ ਹੋ ਰਹੀ ਹੈ ਕਿਸਾਨਾਂ ਦੇ ਨਾਲ। ਜਿਹੜਾ ਇਹ ਵਿਰੋਧੀ ਪਾਰਟੀਆਂ ਨੇ ਡਰਾਮੇਬਾਜ਼ੀ ਕੀਤੀ ਹੈ, ਇਹ ਬਹੁਤ ਮਾੜੀ ਹੈ। ਔਰ ਅੱਜ ਸਾਡੀ ਪਾਰਟੀ, ਸਾਡੀ ਸਰਕਾਰ, ਪੂਰੇ ਦੇਸ਼ ਦੇ ਅੰਦਰ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ ਔਰ ਜਿਹੜੀ ਕਿਸਾਨ ਦਾ ਇਹ ਦਰਦ ਹੈ, ਅਸੀਂ ਆਪਣਾ ਰੋਸ ਪ੍ਰਗਟਾ ਰਹੇ ਹਾਂ ਕਿ ਜਿਹੜੇ ਆਰਡੀਨੈਂਸ ਇਹ ਪਾਸ ਹੋਏ ਨੇ, ਇਹ ਗਲਤ ਨੇ, ਕਿਉਂਕਿ ਕਿਸਾਨਾਂ ਦੇ ਜਿਹੜੇ ਹੱਕ ਨੇ ਉਹ ਮਾਰੇ ਜਾ ਰਹੇ ਨੇ। ਅੱਜ ਅਕਾਲੀ ਦਲ ਨੇ ਜਿਹੜਾ ਇੱਕ ਨਾਟਕਬਾਜ਼ੀ ਮੈਂ ਕਹਿੰਦਾ ਜਾਂ ਇੱਕ ਸਟੰਟਬਾਜ਼ੀ ਜਿਹੜੀ ਪੋਲੀਟੀਕਲ ਕੀਤੀ ਹੈ ਕਿ ਭੈਣ ਹਰਸਿਮਰਤ ਦਾ ਰਿਜ਼ਾਈਨ ਕਰਵਾ ਕੇ ਕਿ ਉਹਨਾਂ ਨੇ ਲੋਕਾਂ ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ। ਪਰ ਜਿੰਨੀਆਂ ਵੀ ਕੈਬਨਿਟ ਮੀਟਿੰਗਾਂ ਹੋਈਆਂ, ਜਿਨ੍ਹਾਂ ਦੇ ਵਿੱਚ ਇਹਦਾ ਲਿਆਂਦਾ ਗਿਆ, ਪਹਿਲਾਂ ਵਿਚਾਰ ਕੀਤਾ ਜਾਂਦਾ ਹੈ, ਡਿਪਾਰਟਮੈਂਟ ਵਿੱਚ ਵਿਚਾਰ ਕੀਤਾ ਜਾਂਦਾ, ਸਬ ਕਮੇਟੀਆਂ ਦੀ ਮੀਟਿੰਗ ਹੁੰਦੀ ਹੈ ਜਦੋਂ ਕੋਈ ਇੱਦਾਂ ਦਾ ਬਿੱਲ ਆਉਣਾ ਹੋਵੇ, ਉਹਨਾਂ ਵਿੱਚ ਇਹਨਾਂ ਨੇ ਕਿਉਂ ਨਹੀਂ ਉਹਦਾ ਵਿਰੋਧ ਕੀਤਾ? ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਜਦੋਂ ਇਹ ਗੱਲ ਚੱਲ ਰਹੀ ਸੀ, ਕਾਂਗਰਸ ਪਾਰਟੀ ਵਿਰੋਧ ਕਰ ਰਹੀ ਸੀ, ਅਲੱਗ-ਅਲੱਗ ਵਿਪਕਸ਼ੀ ਪਾਰਟੀਆਂ ਦਾ ਵਿਰੋਧ ਕਰ ਰਹੀਆਂ ਸੀ, ਉਦੋਂ ਅਕਾਲੀ ਦਲ ਨੇ ਵਿਰੋਧ ਨਹੀਂ ਕੀਤਾ। ਇਹ ਕੋਈ ਇਹਨਾਂ ਦੀ ਚਾਲਬਾਜ਼ੀ ਲੱਗਦੀ ਹੈ। ਪੰਜਾਬ ਦਾ ਕਿਸਾਨ ਸਮਝ ਚੁੱਕਾ ਹੈ, ਪੰਜਾਬ ਦਾ ਹਰ ਨਾਗਰਿਕ ਸਮਝ ਚੁੱਕਾ ਹੈ, ਇਹਨਾਂ ਰਿਜ਼ਾਈਨ ਨਾਲ ਜਾਂ ਐਸੀ ਪੋਲੀਟੀਕਲ ਸਟੰਟਬਾਜ਼ੀ ਨਾਲ ਕੋਈ ਫਰਕ ਨਹੀਂ ਪੈਣਾ। ਅੱਜ ਕਿਸਾਨ ਦੇ ਨਾਲ ਖੜ੍ਹਨ ਦੀ ਲੋੜ ਹੈ ਔਰ ਸਾਡੀ ਸਰਕਾਰ ਔਰ ਸਾਡੇ ਪੂਰੇ ਦੇਸ਼ ਦੇ ਅੰਦਰ ਸਾਡੀ ਪਾਰਟੀ ਜਿਹੜੀ ਕਿਸਾਨ ਦੇ ਨਾਲ ਖੜ੍ਹੀ ਹੈ ਔਰ ਡਟ ਕੇ ਅਸੀਂ ਖੜ੍ਹੇ ਰਵਾਂਗੇ। ਆਪਾਂ ਆਪਣੇ ਪੰਜਾਬ ਦੇ ਕਿਸਾਨ ਨੂੰ ਪਰੇਸ਼ਾਨ ਨਹੀਂ ਹੋਣ ਦਿਆਂਗੇ ਔਰ ਡੁੱਬਣ ਨਹੀਂ ਦਿਆਂਗੇ। ਇਹ ਸੀ ਐਮ ਸਾਹਿਬ ਨੇ ਕਿਹਾ, ਬੜੇ ਇਮੋਸ਼ਨਲ ਹੋ ਕੇ ਉਹਨਾਂ ਨੇ ਇਹ ਗੱਲ ਕੀਤੀ ਹੈ, ਚਾਹੇ ਪਾਣੀਆਂ ਦੀ ਗੱਲ ਸੀ, ਚਾਹੇ ਪੰਜਾਬ ਦੀ ਕਿਸਾਨੀ ਦੀ ਗੱਲ ਹੈ, ਅਸੀਂ ਸਾਡੀ ਪਾਰਟੀ ਪੂਰੀ ਕਿਸਾਨਾਂ ਦੇ ਨਾਲ ਖੜ੍ਹੀ ਹੈ।
ਸਰ, ਵਿਪਕਸ਼ ਨੇ ਇੱਕ ਆਰੋਪ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.